ਅੱਜ ਅਸੀਂ ਜੰਡਿਆਲਾ ਗਰੂ ਬਲਾਕ ਦੇ ਮੇਰਾ ਬਾਬਾ ਬਕਰਾਲਾ ਸਾਹਿਬ ਨੂੰ ਅਕਸ ਦੇ ਦਿੱਤੇ ਰਈਆ ਬਲੌਕ ਦੇ ਜਿਹੜੇ ਆ ਜਿਹੜੇ ਆਂਗ ਨਹੀਂ ਉਹਨਾਂ ਨੂੰ ਮਡੇ ਮਖੋ ਦੁਆਰਾ ਨਾਲ ਅਸੀਂ ਇੱਕ ਅਸੈਸਮੈਂਟ ਕਰਵਾਈ ਸੀਗੀ ਅਕਤੂਬਰ 2023 ਦੇ ਵਿੱਚ ਸੋ ਜਿੰਨੇ ਵੀ ਸਾਡੇ ਕੋਲ ਲੋਡ ਵੰਤ ਲੋਕ ਪਹੁੰਚੇ ਸੀਗੇ ਉਹਨਾਂ ਦੀ ਹੈਲਥ ਡਿਪਾਰਟਮੈਂਟ ਦੁਆਰਾ ਅਸੈਸਮੈਂਟ ਕਰਵਾ ਕੇ ਸੋ ਅੱਜ ਉਹਨਾਂ ਨੂੰ ਪ੍ਰਾਈਸ ਸਾਈਕਲ ਜਿਹੜੇ ਕਿ ਬੈਟਰੀ ਵਾਲੇ ਨੇ ਸਮੇਤ ਹਾਰਮਟ ਤੇ ਕੁਝ ਹੋਰ ਜਿਹੜੇ ਅੰਗ ਹੀ ਨੇ ਉਹਨਾਂ ਨੂੰ ਵੀ ਅਸੀਂ ਜਿਹੜੇ ਜਿਹੜੇ ਆਰਟੀ ਟੈਂਪਰ ਜਿਹੜੇ ਹਿੰਦਨੇ ਬਣਾਵਤੀ ਅੰਗ ਉਹ ਵੀ ਮੁਹैया ਕਰਵਾਏ ਨੇ ਨਾਲ ਜੇ ਕੋਈ ਹੈਰਿੰਗ ਦਾ ਸੀਗਾ ਹੈਰਿੰਗ ਰੈਡ ਕੰਨਾਂ ਦੀਆਂ ਮਸ਼ੀਨਾਂ ਜਿਹੜੇ ਨਹੀਂ ਸੁਣ ਸਕਦੇ ਸੀਗੇ ਉਹਨਾਂ ਵਾਸਤੇ ਉਹਨਾਂ ਨੂੰ ਉਹ ਮੁਹैया ਕਰਵਾਈਆਂ ਨੇ ਲਗਭਗ ਸਾਢੇ 450 ਦੇ ਕਰੀਬ ਜਿਹੜੇ ਅੱਜ ਲੋੜਵੰਤ ਸੀਗੇ ਉਹਨਾਂ ਨੂੰ ਇੱਕ ਵਾਈਸਾਈਕਲ ਤੇ ਬਾਕੀ ਸਾਜ ਸਮਾਨ ਜਿਹੜਾ ਦਿੱਤਾ ਗਿਆ ਸੋ ਸਾਡੇ ਮਾਨਯੋਗ ਸਾਡੇ ਐਮਐਲਏ ਸਾਹਿਬ ਬਾਬਾ ਮਟੜਾ ਸਾਹਿਬ ਤੋਂ ਸਰਕਾਰੀ ਕੰਪਿਊਸ਼ਨ ਤੋਂ ਕਿਉਂਕਿ ਰਈਆ ਬਲਾਕ ਜਿਹੜਾ ਹੈ ਕਿੰਨਾ ਵੀ ਬਾਬਾ ਜੀ ਕਾਲਾ ਸਾਹਿਬ ਵਾਲੇ ਦੇ ਵਿੱਚ ਹੈ ਜੰਡਿਆਲਾ ਬਲਾਕ ਦੇ ਲੋਕ ਐਸੀ ਮਿਲਾ ਕੇ ਇਹ ਫਾਰਮਲ ਜਿਹੜਾ ਹੈ ਤੇ ਅੱਜ ਸਮਾਗਮ ਕਰਵਾਇਆ ਸੀਗਾ ਸੋ ਸਾਡੇ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ ਐਸ.ਪੀ.ਐਮ ਬਾਬਾ ਕਾਲਾ ਸਾਹਿਬ ਸਰਕਾਰ ਬੰਦੀਪ ਸਿੰਘ ਜੀ ਮੌਜੂਦ ਨੇ ਸਾਡੇ ਡੀ.ਐਸ.ਐਸ.ਓ ਸਾਹਿਬ ਨੇ ਸੀਡੀਪੀਓ ਸਾਹਿਬ ਸਾਰਾ ਸਮਾਜਿਕ ਸੁਰੱਖਿਆ ਵਿਭਾਗ ਜਿਹੜਾ ਆਇਆ ਸਮੇ ਸਾਰਿਆਂ ਦਾ ਧੰਨਵਾਦੀਆਂ ਕਿ ਹਮੇਸ਼ਾ ਹੀ ਹੱਥਾਂ ਬੜੇ ਕੰਕ੍ਰੀਟ ਕਰਦੇ ਨੇ ਜਿੱਥੇ ਜਿੱਥੇ ਵੀ ਜਰੂਰਤ ਹੁੰਦੀ ਆ ਉਹ ਸਾਡੇ ਜਿਹੜੇ ਲੋਕ ਨੇ ਜ਼ਰੂਰਤਮੰਦ ਲੋਕ ਉਹਨਾਂ ਦੀ ਸੇਵਾ ਕਰਦੇ ਨੇ ਮਦਦ ਕਰਦੇ ਨੇ ਸੋ ਅੱਜ ਮੈਂ ਜਿੰਨਿਆਂ ਨੂੰ ਵੀ 22 ਸਾਈਕਲ ਦਿੱਤੇ ਗਏ ਨੇ ਸੋ ਸਾਨੂੰ ਮੈਂ ਸਮੇਂ ਦਾ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਹੋਰ ਸਖਾਂਜੀ ਹੋਊਗੀ ਕਿਉਂਕਿ ਆਉਣ ਜਾਣ ਦੇ ਸਮੇਂ ਇਹਨਾਂ ਨੂੰ ਕਾਫੀ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਸੀਗਾ ਸੋ ਨਾਲ ਦੇ ਨਾਲ ਮੈਂ ਇਹਨਾਂ ਨੂੰ ਓਕੇ ਵੀ ਕਰੂੰਗਾ ਕਿ ਆਪਾਂ ਬਕਾਇਦਾ ਕਿਉਂਕਿ ਬੈਟਰੀ ਵਾਲੇ ਨੇ ਇਹਨਾਂ ਦੇ ਵਿੱਚੋਂ ਇਹ ਹੈਲਮਟ ਵੀ ਜਿਹੜੇ ਨਾਲ ਦਿੱਤੇ ਗਏ ਨੇ ਇਹ ਹੈਲਮਟ ਜਰੂਰ ਪਾਉਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਇਹ ਸੜਕਾਂ ਪੂਰੀ ਤਰ੍ਹਾਂ ਸੁਰੱਖਿਅਤ ਕਰਨੀਆਂ ਨੇ ਅਸੀਂ ਆਪਣੇ ਜਿਹੜੇ ਜਾਨ ਵਾਲੇ ਸਾਡੇ ਲੋਕ ਨੇ ਸੜਕਾਂ ਦੇ ਉੱਤੇ ਜਾਣ ਵਾਲੇ ਉਹਨਾਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਣਾ ਹੈ ਇਸੇ ਕਰਕੇ ਹੀ ਐਸਐਸਐਫ ਦੀ ਸਥਾਪਨਾ ਵੀ ਜੜੀ ਆ ਉਹ ਕੀਤੀ ਗਈ ਆ ਸੋ ਮੈਂ ਇਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਜਦੋਂ ਵੀ ਆਪਾਂ ਕਿਤੇ ਇਹ ਟਰਾਈਸਾਈਕਲ ਦੀ ਵਰਤੋਂ ਕਰਨੀ ਆ ਅਸੀਂ ਹੈਲਮਟ ਜਿਹੜਾ ਆ ਉਹ ਜ਼ਰੂਰ ਪਾ ਕੇ ਕਰੀਏ ਬਹੁਤ ਬਹੁਤ ਧੰਨਵਾਦ